ਅੱਛਾ, ਤੂੰ ਕਰੇਂਗੀ ਖੇਤੀ ਬੱਤੀ ਦੀਆਂ ਗੱਲਾਂ, ਤੈਨੂੰ ਜ਼ਿਆਦਾ ਪਤਾ ਰੇਹ ਤੇਲ ਬਾਰੇ, ਜ਼ਿਆਦਾ ਨੀ ਤੈਨੂੰ ਅਕਲ ਹੈਗੀ। ਚੱਲ ਕੰਮ ਕਰ, ਇੱਥੇ ਕੋਈ ਪਾਣੀ ਨਹੀਂ ਪਾਇਆ। ਹਾਂ, ਨਿਕਲ ਬਾਹਰ ਬਾਥਰੂਮ ਚੋਂ। ਆ ਗਈ ਨਹਾਉਣ ਨੂੰ, ਐ ਸਮਝਦੀ ਹੋਊਗੀ ਵੀ ਸੱਚੀ ਪਾਣੀ ਪਾਇਆ ਪਿਆ। ਪਾਇਆ ਤੇਰੇ ਵਾਸਤੇ ਪਾਣੀ ਭਾਲਦੀ ਆ। ਕੋਈ ਨਾ, ਚੱਲ ਉੱਠ।
ਕੀ ਕਰਨਾ ਪੁੱਤ?
ਚੱਲ, ਕਿੱਥੇ ਆ ਸੋਨਾ ਤੇਰਾ ਸਾਰਾ? ਕੱਢ ਕੇ ਦੇ ਮੈਨੂੰ। ਕਿੱਥੇ ਆ? ਦੇ ਦੇ, ਕਿੱਥੇ ਆ? ਚੱਲ ਕੱਢ ਸੋਨਾ ਕਿੱਥੇ ਆ, ਦੇ ਫਟਾਫਟ, ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਕੱਢ ਦੇ। ਹੌਲੀ ਹੌਲੀ ਹੱਥ ਨਾਲ ਚਲਾ, ਫਟਾਫਟ ਕੱਢ। ਕਿੱਥੇ ਆ ਨਾਲੇ ਤੇਰੇ ਵਿਆਹ ਵਾਲਾ ਸੋਨਾ, ਨਾਲੇ ਡੈਡੀ ਦਾ ਕੜਾ? ਦੇ, ਕਿੱਥੇ ਆ? ਫੜਾ ਇੱਧਰ, ਮੈਂ ਦੇਖਦੀ ਆ, ਫੜਾ। ਅੱਛਾ, ਆਹ ਗਾ ਬੁੜੇ ਦਾ ਕੜਾ।
ਹੂੰ।
ਹੂੰ ਕੀ ਆ ਕੌਣ ਦਊਗਾ?
ਹਾਏ ਮੈਂ ਮਰ ਜਾ, ਨੀ ਤੂੰ ਨਾ ਕੰਨ ਪੱਟਦੀ ਊਂ ਲੈ ਜਾਂਦੀ। ਹਾਏ ਹਾਏ ਰੱਬਾ ਵੇ, ਹਾਏ ਆ
ਨਾਲੇ ਹਾਂ, ਮੇਰੀ ਇੰਨੀ ਗੱਲ ਸੁਣ ਲਾ, ਜੇ ਉਹਨੂੰ ਦੱਸਿਆ ਨਾ ਕਿ ਹਾਂ ਮੈਂ ਤੇਰਾ ਸੋਨਾ ਲੈ ਗਈ, ਇਹ ਕਦੇ ਭੁੱਲ ਕੇ ਨਾ ਦੱਸਦੀ। ਨਾਲੇ ਦੂਜੀ ਗੱਲ, ਉਹਨੂੰ ਇਹ ਕਹਿਣਾ ਕਿ ਮੈਂ ਗਵਾਂਢੀਆਂ ਦੇ ਘਰੇ, ਚਰਨੋਂ ਦੇ ਘਰੇ ਜਾਂਦੀ ਸੀ ਤੇ ਉੱਥੋਂ ਮੈਨੂੰ ਰਾਹ ਦੇ ਵਿੱਚ ਕੋਈ ਮੁੰਡੇ ਟੱਕਰੇ ਮੋਟਰਸਾਈਕਲ ਦੇ ਉੱਤੇ, ਉਹ ਮੇਰੇ ਕੰਨ ਪੱਟ ਕੇ ਲੈ ਗਏ।
ਹਾਏ।
ਕਿਵੇਂ ਕਹੇਂਗੀ?
ਹਾਂ ਪੁੱਤ, ਹੀ ਕਹਿ ਦੂੰ ਮੈਂ।
ਆਈਂ ਕਹੀਂ, ਜੇ ਤੇਰਾ ਬਿਆਨ ਬਦਲਿਆ ਨਾ, ਤੇਰਾ ਗਲਾ ਘੁੱਟ ਕੇ ਮਾਰ ਦੂੰ।
ਬਸ ਕੰਨ ਦੁਖਦੇ ਆ, ਹਾਏ।
ਹੁਣ ਆ ਬੁੜੀ ਦੇ ਕਾਂਟੇ ਤਾਂ ਮੈਂ ਖੋਲੇ ਉਹਦੇ ਤੋਂ ਤੇ ਨਾਲੇ ਆ ਬੁੜੇ ਦਾ ਕੜਾ, ਪਰ ਹੁਣ ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਮੈਂ ਇਹਨਾਂ ਨੂੰ ਲੁਕੋਵਾਂ ਤਾਂ ਲੁਕੋਵਾਂ ਕਿੱਥੇ। ਇਦਾਂ ਕਰਦੀ ਆਂ, ਆਪਦੀ ਪਿੰਡ ਵਾਲੀ ਮਾਂ ਨੂੰ ਫੋਨ ਕਰਦੀ ਆਂ ਤੇ ਉਹਦੇ ਕੋਲ ਪਹੁੰਚਦਾ ਕਰ ਦਿੰਨੀ ਆਂ, ਆਪੇ ਕੋਈ ਹੱਲ ਕਰੂ, ਇਹਨੂੰ ਬਣਾਊਗੀ ਤੇ ਮੈਨੂੰ ਦੋ ਚੂੜੀਆਂ ਕਰਾ ਕੇ ਦੇ ਦੂਗੀ, ਨਾਲੇ ਮੇਰਾ ਸੋਨਾ ਵੱਜੂਗਾ, ਨਾਲੇ ਬੁੜੀ ਦੇ ਪੈਣਗੇ ਉਹਦੇ ਮੁੰਡੇ ਤੋਂ ਛਿੱਤਰ। ਐਂ ਕਰੂੰ, ਲਾਉਣੀ ਆ ਫੋਨ।
ਤੂੰ ਕਹਾਂ ਮੰਮੀ ਕੰਨਾਂ 'ਚ ਦੱਸ ਜੇ ਧਰੀ ਬੈਠੀ ਆ, ਉਦਾਸ ਜਿਹਾ ਹੋਈ ਬੈਠੀ, ਕੀ ਹੋ ਗਿਆ?
ਬੇ ਪੁੱਤ, ਕੀ ਦੱਸਾਂ, ਮੈਂ ਚਰਨੋਂ ਕੇ ਗਈ ਸੀ।
ਹਾਂ। ਹਾਂ ਹਾਂ
ਮੈਂ ਦੱਸਦੀ ਆ, ਮੰਮੀ ਵਿਚਾਰੀ ਚਰਨੋਂ ਮਾਸੀ ਕੇ ਘਰੇ ਗਈ ਸੀ ਉਧਰ, ਤੇ ਰਾਹ 'ਚ ਹਨਾ ਮੰਮੀ ਦੇ ਤੈਨੂੰ ਪਤਾ ਹੈਗਾ ਐਡੇ ਐਡੇ ਕਾਂਟੇ ਪਾਏ ਹੋਏ ਸੀ, ਦੋ ਨਸ਼ੇੜੀ ਸੀ ਮੋਟਰਸਾਈਕਲ ਦੇ ਉੱਤੇ, ਕੰਨ ਪੱਟ ਕੇ ਲੈ ਗਈ।
ਹਾਂ ਹਾਂ।
ਹੋਰ ਤੇਰੇ ਪਵਾ ਦੇ ਲਹੂ ਲਹਾਨ ਕਰਤਾ।
ਕਮਾਲ ਕਰਤੀ ਤੈਂ।
ਹੋਰ ਨਾ ਇੰਨਾ ਸ਼ੁਕਰ ਕਰ ਸੱਟ ਤੋਂ ਬਚ ਗਈ, ਸੱਟ ਤੋਂ ਬਚ ਗਈ।
ਤੂੰ ਜਾਣ ਕੰਨੋਂ ਰਹਿੰਦੀ ਨਹੀਂ ਸੀਗੀ, ਉਹੀ ਤੁਰੀ ਫਿਰਦੀ ਆ ਤੂੰ। ਕਸੂਰ ਤੇਰੇ 'ਚ ਵੀ ਇੰਨੀ ਨੇ। ਹੁਣ ਦੱਸ ਮੈਂ ਕਿੱਥੋਂ ਤੇਰਾ ਖਰਚਾ ਪੂਰਾ ਕਰਾਂ, ਕਿੱਦਾਂ ਤੇਰੇ ਗੋਡੇ ਨਹੀਂ ਲੋਟ ਆਉਂਦੇ।
ਬੇ ਪੁੱਤ, ਗਲਤੀ ਹੋ ਗਈ ਤੇਰਾ ਕਾਹਣਗੇ।
ਕਾਹਦੀਆਂ ਗਲਤੀਆਂ ਨੇ ਇਹ? ਤੂੰ ਜਾਣ ਬੁੱਝ ਕੇ ਕੀਤਾ ਸਾਰਾ ਕੁਝ। ਨਾਲੇ ਤੈਨੂੰ ਪਤਾ ਵੀ ਇੰਨੇ ਨਸ਼ੇੜੀ ਤੁਰੇ ਫਿਰਦੇ, ਕਾਂਟੇ ਪਾਉਣ ਕਹਿੰਦੀ ਤੂੰ ਰਹਿੰਦੀ ਨਹੀਂ, ਲਾ ਕੇ ਘਰੇ ਧਰ ਦੇ। ਉਹ ਦੱਸ ਤੇਰੇ ਕਾਂਟੇ ਨੂੰ ਖਾਂਦੀ ਸੀ, ਉਹਨੂੰ ਫੜਾ ਆਂਦੀ ਜੀਤੇ ਨੂੰ, ਚੱਕ ਕੇ ਉਹ ਅਲਮਾਰੀ 'ਚ ਧਰ ਦਿੰਦੀ, ਆਹ ਲਾ ਕੇ ਹੁਣ ਹੋ ਜਾ ਵਿਹਲੀ। ਦੱਸ ਮੈਂ ਤੁਹਾਡਾ ਕੀ ਕੀ ਪੂਰਾ ਕਰਦਾ ਕੱਲਾ ਜਾਣਾ। ਕਿਤੇ ਤੈਨੂੰ ਗੋਡਿਆਂ ਨੂੰ ਦਵਾਈ ਦੇ ਦੇ ਕਿਤੇ।
ਕੀ ਯਾਰ, ਬਸ ਮੈਂ ਤਾਂ ਕੈਬ ਖੜਾ ਹੁਤੋਂ, ਤੇਰੇ 'ਚ ਵੀ ਕਸੂਰ ਓਨੀ ਨੇ, ਹੁਣ ਪਤਾ ਲੱਗਿਆ ਮੈਨੂੰ। ਲਾ ਕੇ ਕਾਟਿਆ ਬੈਠੇ ਹੌਲੀ ਹੋਈ।
ਚੱਲ ਚੱਲ ਕੋਈ ਗੱਲ ਨਹੀਂ, ਗੁੱਸਾ ਨਾ ਕਰੋ।
ਹਾਂ ਕੀ ਯਾਰ, ਗੁੱਸਾ ਨਾ ਕਰੀ।
ਮੇਰੀ ਗੱਲ ਸੁਣੋ, ਕੋਈ ਨਾ, ਉਹਦਾ ਵਿਚਾਰੇ ਦਾ ਕਸੂਰ ਨਹੀਂ ਹੈਗਾ।
ਹਾਂ,
ਉਹਨੇ ਕਿਹੜਾ ਜਾਣ ਕੇ ਕਿਹਾ ਵੀ ਮੇਰੇ,
ਜਾਣ ਕੇ ਉਹਨੂੰ ਘਰ ਰਹਿੰਦੀ ਨਹੀਂ ਸੀ ਉਹ ਪਿੰਡ ਚ ਕਾਟੇ ਪਾਉਣ ਕਿੰਨੀ
ਉਹਨੇ ਕਿਹੜਾ ਅਗਲੇ ਨੂੰ ਐਂ ਕਹਤਾ ਵੀ ਮੇਰੇ ਲਾ ਕੇ ਲੈ ਜਾਓ। ਚੱਲ ਹੁਣ ਪਤਾ ਗਾ ਜ਼ਮਾਨਾ ਸਹੀ ਨਹੀਂ ਹੈਗਾ।
ਲਾ ਕੇ ਲੈ ਜਾਓ।
ਚੱਲ ਕੋਈ ਨਾ ਮੰਮੀ, ਤੂੰ ਰੋ ਨਾ, ਚੰਗਾ, ਰੋ ਨਾ, ਕੋਈ ਨਾ, ਹੋਰ ਬਣ ਜਾਣਗੇ।
ਦੱਸ ਕਿਹੜਾ ਤੁਹਾਡਾ ਖਰਚੇ ਪੂਰੇ ਕਰੇ।
ਕੋਈ ਨਾ, ਮੂਹਰੇ ਫਸਲ ਆਊਗੀ, ਕਰਾ ਕੇ ਦੇ ਦੀ, ਕੋਈ ਨਾ, ਫਿਰ ਕੀ ਹੋ ਜਾਊਗਾ। ਚੱਲ ਕੋਈ ਨਾ, ਪੈ ਜਾ ਮੰਮੀ, ਕੋਈ ਨਾ, ਮੈਂ ਰੋਟੀ ਟੁੱਕ ਦਾ ਕਰਦੀ ਹਾਂ।
ਹੋ ਹੋ ਰੱਬਾ, ਕਿੱਥੇ ਤੂੰ ਮੈਨੂੰ ਸਿੱਟਿਆ, ਮੇਰੀ ਤਾਂ ਕਿਸਮਤ ਹੀ ਮਾੜੀ ਆ। ਜੇ ਮੈਂ ਇਹ ਨਾ ਜ਼ਮਾਨ ਕਰੀ ਹੋਈ ਸੀ, ਇਹਨੂੰ ਵੀ ਦੇਣੇ ਸੀ ਕਾਂਟੇ। ਤੇ ਜੇ ਮੁੰਡੇ ਨੂੰ ਕਹਿੰਦੀ ਆ ਘਰ ਖਰਾਬ ਹੁੰਦਾ, ਕਿਸੇ ਪਾਸੇ ਜੋਕਰੀ ਨਹੀਂ, ਨਾ ਮਰਿਆਂ 'ਚ ਨਾ ਜਿਉਂਦਿਆਂ 'ਚ। ਚੱਲ ਮੈਨੂੰ ਆਇਆ ਘਰ ਬਸ ਜੂਗਾ, ਹੋਰ ਕੀ ਆ। ਚੱਲ ਕੋਈ ਨਾ, ਘਰ ਦੇ ਘਰ ਹੀ ਨੇ, ਕਿਹੜਾ ਬਾਹਰ ਗਏ ਨੇ। ਹੋਰ ਹਾਏ ਹਾਏ।
ਮੰਮੀ, ਕੀ ਹੋਇਆ ਹੁਣ ਪਈਆਂ ਆ?
ਹਾਂ ਪੁੱਤ।
ਕੁੜੀ ਨੂੰ ਫੜ ਲਾ, ਲੈ ਇਹਨੂੰ ਫੜ ਲਾ।
ਕੁਛ ਨਹੀਂ, ਆ ਜਾ ਪੁੱਤ।
ਹੁਣ ਰੋ ਕੇ ਕੁਛ ਨਹੀਂ ਬਣਦਾ ਹੁੰਦਾ, ਸਮਝ ਗਈ? ਆ ਲੈ ਪੁੱਤ।
ਹਾਂ ਚੱਲ ਕੋਈ ਨਾ ਪੁੱਤ, ਜਿਹਦੇ ਕਰਮਾਂ ਸੀ ਲੈ ਗਿਆ।
ਹਾਂ, ਜਿਹਦੇ ਕਰਮਾਂ 'ਚ ਸੀ ਉਹ ਲੈ ਗਿਆ।
ਆ ਜਾ ਪੁੱਤ, ਆ ਜਾ ਮੇਰਾ ਪੁੱਤ, ਆ ਜੋ।
ਆ ਲੈ ਪੁੱਤ, ਰੋ ਨਾ। ਮੇਰਾ ਭਾਲੂ ਪੁੱਤ ਆ ਆਇਆ ਆਇਆ ਪੁੱਤ, ਕੰਮ ਕਰ ਲਾ ਮਾਤਾ, ਹੁਣ ਤਾਂ ਤੈਨੂੰ ਪਤਾ ਕੁੜੀ ਤਾਂ ਚਲੀ ਜਾਂਦੀ।
ਫੜ ਚੱਲ ਕੋਈ ਨਾ, ਮੈਂ ਟਕ ਚੱਕ ਲਾ, ਮੈਂ ਕੰਮ।
ਆ ਜਾ, ਆ ਜਾ।
ਠੀਕ ਆ।
ਸਤਿ ਸ਼੍ਰੀ ਅਕਾਲ ਮਾਤਾ।
ਸਤਿ ਸ੍ਰੀ ਅਕਾਲ, ਹੋਰ ਕਿਵੇਂ ਆ?
ਵਧੀਆ ਵਧੀਆ ਮਾਤਾ, ਤੂੰ ਦੱਸ।
ਵਧੀਆ ਪੁੱਤ,
ਹੋਰ ਸਿਹਤ ਕਿਵੇਂ ਆ?
ਵਧੀਆ।
ਹੋਰ ਲਖਵੀਰ?
ਉਹ ਗਿਆ ਬਸ ਇੱਧਰ ਨੂੰ ਬਾਹਰ।
ਅੱਛਾ ਠੀਕ ਆ। ਹੁਣ ਤਾਂ ਨਹੀਂ ਮਾਤਾ ਕਰਦੀ ਤੰਗ ਪਰੇਸ਼ਾਨ?
ਨਹੀਂ ਪੁੱਤ, ਨਹੀਂ ਨਹੀਂ ਨਹੀਂ, ਹੁਣ ਕੁਛ ਨਹੀਂ ਕਹਿੰਦੀ।
ਦੱਸ ਦੇ, ਦੱਸ ਦੇ ਮਾਂ ਮੇਰੀਏ।
ਉਹ ਨਹੀਂ, ਮੈਂ ਕਿਹਾ ਨਹੀਂ, ਕੁਛ ਨਹੀਂ ਕਹਿੰਦੀ।
ਤੂੰ ਉਹ ਨਾ ਕਰੀ, ਮੈਨੂੰ ਦੱਸ ਦੀ, ਕੋਈ ਗੱਲ ਨਹੀਂ।
ਹਾਂ, ਜੇ ਕੋਈ ਗੱਲ ਹੋਈ ਮੈਂ ਤੈਨੂੰ ਜ਼ਰੂਰ ਦੱਸੂਗੀ, ਹੈ ਨਾ।
ਹਾਂ ਹਾਂ, ਦੱਸ ਦੀ।
ਹੂੰ, ਚੱਲ ਤੂੰ ਬਿਮਾਰ ਜਿਹੇ ਹੋਇਆ ਪਿਆ ਹੈ ਨਾ।
ਹੋਰ ਮਾਤਾ, ਜ਼ੁਕਾਮ ਜੁਕਾਮ ਲੱਗਿਆ ਪਿਆ।
ਚੱਲ ਕੋਈ ਨਾ, ਦਵਾਈ ਬੂਟੀ ਲੈ ਲਾ।
ਹੋਰ ਮਾਤਾ, ਸੁਣਾਓ ਗੱਲਬਾਤ ਕੋਈ।
ਵਧੀਆ ਪੁੱਤ ਬਸ। ਹਾਂ, ਹੁਣ ਤਾਂ ਮੌਸਮ ਜਾ ਗਿਆ ਧੁੱਪ ਦਾ, ਹਨਾ।
ਹਾਂ,
ਕੀ ਵੇ ਤੂੰ ਤੀਜੇ ਦਿਨ ਮੂੰਹ ਚੱਕ ਕੇ ਸਾਡੇ ਘਰੇ ਆਇਆ ਨਾ?
ਮੈਂ ਤਾਂ ਆਪਦੇ ਯਾਰ ਦੋਸਤ ਦੇ ਘਰੇ ਆਇਆ।
ਯਾਰ ਦੋਸਤ ਦੇ, ਚੱਲ ਨਿਕਲ ਸਾਡੇ ਘਰੋਂ ਬਾਹਰ। ਤੂੰ ਪੱਟਦਾ ਜਿੰਨੀਆਂ ਉਂਗਲਾਂ ਲਾਉਣਾ ਨਾ, ਤੂੰ ਲਾਉਣਾਗਾ ਸਾਡੇ ਘਰੇ, ਜਿੰਨਾ ਕਲੇਸ਼ ਪੈਂਦਾ ਤੇਰੇ ਪੈਰੋਂ ਪੈਂਦਾਗਾ।
ਮੈਂ ਤਾਂ ਕੀ ਕਲੇਸ਼ ਪਾਇਆ, ਮੈਂ ਤਾਂ ਸੱਚੀ ਗੱਲ ਹੀ।
ਆਹੋ, ਤੂੰ ਤਾਂ ਆਪ ਹੀ ਸੱਚੀ ਗੱਲ ਕਹੇ ਨਾ, ਸਾਨੂੰ ਪਤਾ ਹੀ ਨਹੀਂਗਾ। ਨਿਕਲ ਨਿਕਲ ਇੱਥੋਂ। ਮੈਂ ਤੈਨੂੰ ਇੱਕ ਗੱਲ ਦੱਸਦੀ, ਅੱਜ ਤੋਂ ਬਾਅਦ ਸਾਡੇ ਘਰੇ ਨਹੀਂ ਤੂੰ ਦਿਖਣਾ ਚਾਹੀਦਾ ਹੈਗਾ।
ਐਂ ਤਾਂ ਤੂੰ ਤਾਂ ਕੌਣ ਹੁੰਨੀ ਆ ਘਰੋਂ ਕੱਢਣ ਵਾਲੀ? ਲਖਵੀਰ ਕਹਿ ਦੇ ਮੈਨੂੰ, ਮੈਂ ਮੁੜ ਕੇ ਆਉਂਦਾ ਨਹੀਂ।
ਚੱਲ ਭਰਾਵਾ ਨਿਕਲ। ਮਾਤਾ, ਨਾਲੇ ਤੂੰ ਜਿਹੜਾ ਕਲੇਸ਼ ਪਵਾਉਣਾ ਨਾ, ਚੰਗੀ ਰਹੇਂਗੀ। ਜੇ ਇਹਨੂੰ ਭੇਜਣਾ ਭੇਜ ਦੇ, ਨਹੀਂ ਫਿਰ ਮੈਂ ਤਾਂ ਆਪਦਾ ਚੱਕਣਾ ਝੋਲਾ ਪੱਕ ਜਾਣਾ, ਕਿਉਂਕਿ ਪਹਿਲਾਂ ਇਹਨੇ ਕਲੇਸ਼ ਪਵਾਇਆ ਸੀ, ਸਾਰੀ ਗੱਲ ਇਹਨੇ ਹੀ ਦੱਸੀ ਸੀ ਉਹਨੂੰ।
ਇਹਨੇ ਤਾਂ ਕੁਛ ਕਿਹਾ ਨਹੀਂ।
ਚੱਲ ਨਿਕਲ।
ਦੱਸੂਗਾ ਮੈਂ ਹੁਣ ਅੱਜ ਵਾਲੀ ਵੀ ਦੱਸੂ ਮੈਂ ਤਾਂ।
ਓ ਜਾ ਜਾ, ਦੱਸ ਦੱਸ, ਮੈਂ ਤਾਂ ਡਰਦੀ ਨਹੀਂ, ਨਿਕਲ ਸਾਡੇ ਘਰੋਂ। ਤੈਨੂੰ ਮੈਂ ਵੀ ਦੇਖਦੀ ਆ ਕਿ ਅੱਜ ਤੋਂ ਬਾਅਦ ਵੜਦਾ ਕਿ ਮੈਂ ਤੂੰ ਸਾਡੇ ਘਰੇ ਦੁਬਾਰੇ।
ਕੋਈ ਨਾ, ਘਰੇ ਵੀ ਆ ਕੇ ਦਿਖਾ ਦੂੰ ਮੈਂ।
ਚੱਲ ਚੱਲ ਨਿਕਲ।
ਕੋਈ ਗੱਲ ਨਹੀਂ ਭੈਣੇ।
ਮੂੰਹ ਚੱਕ ਕੇ ਆ ਜਾਂਦੇ ਨੇ ਜਦੋਂ ਜੀ ਕਰਦਾ ਵਿਹਲੇ। ਹਾਂ, ਨਾਲੇ ਤੂੰ ਉਹਨੂੰ ਐ ਮੋਢੇ ਤੇ ਬਿਠਾ ਕੇ ਰੋਜ਼ ਬਿਠਾ ਲੈਣੀ, ਆ ਜਾਂਦਾ ਸਰਾਣੇ ਤੇਰੇ ਬਹਿ ਜਾਂਦਾ। ਕੀ ਆ ਉਹ ਕੰਮ ਨਹੀਂ ਉਹਨੂੰ ਧੰਦਾ ਨਹੀਂ ਹੈਗਾ, ਕਹਿੰਦਾ ਨਹੀਂ ਉਹ ਕਰਦਾ ਨਹੀਂ ਹੈਗਾ, ਕਾਹਨੂੰ ਨਹੀਂ ਕਹਿੰਦਾ ਹੈਗਾ, ਸਾਨੂੰ ਸਭ ਪਤਾ ਹੀ ਆ।
ਉਹ ਤਾਂ ਉਹ ਆਖਦੇ ਨੇ ਕੁਛ ਕਿਹਾ ਨੀ ਵਾਸਤਾ ਨੀ, ਮਾੜੀ ਨੀ ਕਹੀ, ਚੰਗੀ ਨੀ ਕਹੀ।
ਨਾਲੇ ਮੇਰੀ ਗੱਲ ਸੁਣ ਲੈ, ਅੱਜ ਤੋਂ ਬਾਅਦ ਉਹ ਘਰੇ ਨਹੀਂ ਵੜਨਾ ਚਾਹੀਦਾ। ਬੈਠੀ ਆ ਇੱਥੇ ਸਮਾਰ ਸਮਾਰ ਮਠਿਆਰ ਮਠਿਆਰ ਗੱਲਾਂ ਦੱਸਦੀ ਆ ਵੀ ਸਾਡੇ ਘਰੇ ਆਹ ਗੱਲ ਚੱਲਦੀ ਆ।
ਹਜੇ ਮੈਨੂੰ ਭੁੱਖ ਜੀ ਨਹੀਂ ਹੋਈ।
ਅੱਛਾ, ਮੈਂ ਉਹ ਤਾਂ ਹਾਂ ਬਾਕੀ ਸਫਾਈ ਕਰਨਾ।
ਕੋਈ ਨਾ।
ਥੱਕੀ ਪਈ ਆ, ਮਸਾਂ ਕੰਮ ਨਿਬੇੜੇ ਨੇ, ਪਹਿਲਾਂ ਕੁੜੀ ਸਮਾਈ ਆ।
ਨਿਬੜ ਗਿਆ ਕੰਮ ਤਾਂ?
ਹਾਂ, ਕੰਮ ਤਾਂ ਨਿਬੜ ਗਏ।
ਚੱਲ ਕੋਈ ਨਾ, ਕਰ ਲੈ ਰੈਸਟ।
ਤੇ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਇੱਕ।
ਹਾਂ, ਦੱਸ।
ਤੁਹਾਡਾ ਆੜੀ ਨਹੀਂ ਹੈਗਾ ਜਿਹੜਾ ਉਹ ਆਉਂਦਾ ਹੁੰਦਾ, ਕੀ ਉਹਦਾ ਨਾਂ, ਜਸਵੰਤ?
ਹਾਂ। ਜਸਵੰਤ, ਹਾਂ।
ਹਾਂ, ਦਾਰੂ ਨਾਲ ਡੱਕਿਆ ਫਿਰਦਾ ਸੀਗਾ, ਮੂੰਹ 'ਚੋਂ ਝੱਗ ਡਿੱਗਦੀ ਸੀਗੀ ਇੱਥੇ ਹਨਾ, ਉਰਲ ਉਰਲ ਕਰਦਾ ਸੀਗਾ।
ਹਾਂ। ਕੋਈ ਨਾ ਫਿਰ ਆਪ।
ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਵਗ ਜਾ ਸਾਡੇ ਘਰੋਂ, ਵੀ ਦਾਰੂ ਪੀ ਕੇ ਆਉਂਦੀ ਸਾਡੇ ਘਰੇ ਲੋੜ ਨਹੀਂ।
ਹਾਂ।
ਕਹਿੰਦਾ ਹਾਂ ਹਾਂ, ਕਹਿੰਦਾ ਮੈਂ ਦੱਸੂ ਲੱਖੇ ਨੂੰ, ਕਹਿੰਦਾ ਤੂੰ ਐਂ ਕਹਿਤਾ ਸਾਨੂੰ ਘਰੋਂ। ਮੈਂ ਕਿਹਾ ਵੀ ਦਾਰੂ ਪੀ ਕੇ ਫਿਰ
ਹਾਂ, ਦਾਰੂ ਪੀ ਕੇ ਸਾਡੇ ਘਰੇ ਆਉਣ ਦਾ ਕੀ ਮਤਲਬ ਆ ਉਹਦਾ?
ਉਹੀ ਤਾਂ ਗੱਲ ਮੈਂ ਹੀ ਕਿਹਾ, ਫਿਰ ਇੰਨੀ ਤੇ ਔਖਾ ਹੋ ਗਿਆ। ਮੈਂ ਹੁਣ ਕੀ ਮਾੜਾ ਕਹਿਤਾ? ਹੁਣ ਉਹਨੂੰ ਕਹਿੰਦੀ ਭਈ ਦਾਰੂ ਦੂਰੂ ਪੀ ਕੇ ਸਾਡੇ ਘਰੇ ਨਾ ਆਇਆ ਕਰ, ਮਾੜੀ ਗੱਲ ਆ ਇਹ ਤਾਂ, ਕਿਉਂਕਿ ਲੋਕ ਵੀ ਫਿਰ ਟਿੱਚਰਾਂ ਕਰਦੇ ਆ, ਤੈਨੂੰ ਆਪ ਹੀ ਪਤਾ ਹੀ ਹੈ ਇਹਨਾਂ ਗੱਲਾਂ ਦਾ।
ਕੋਈ ਨਾ, ਇਹ ਤਾਂ ਇਹਦਾ ਬਹੁਤ ਮਾੜੀ ਗੱਲ ਆ ਉਹਦੀ। ਕੋਈ ਨਾ, ਮੈਂ ਕਰਦਾ ਉਹਦਾ ਕਾਲਡਾ।
ਹੁਣ ਜੇ ਮੰਨ ਲਾ
ਉਹ ਵੀ ਸਾਲਾ ਉਹੀ ਸਿਰ ਚੜੀ ਜਾਂਦਾ ਰੋਜ਼ ਦੇ ਗੇੜੇ ਉਹਦੇ।
ਹੋਰ ਹੁਣ ਦਿਨ ਚ ਦੀ ਕਈ ਵਾਰ ਚਾਰ ਚਾਰ ਵਾਰ ਆ ਜਾਂਦਾ ਜਵਾਕੜੀ ਦੇ ਬਹਾਨੇ, ਲੋਕ ਕੀ ਸੋਚਦੇ ਹੋਣਗੇ ਊਂ ਤੁਰਿਆ ਫਿਰਦਾ ਉਹ।
ਕੋਈ ਨਾ।
ਕਦੇ ਕੁੜੀ ਚੱਕ ਲਈ, ਕਦੇ ਮੰਮੀ ਕੋਲ ਬਹਿ ਗਿਆ। ਫਿਰ ਮੈਂ ਹੁਣ ਕੀ ਕਹਾਂ, ਮੈਂ 100 ਧੰਦੇ ਕਰਨੇ ਹੁੰਦੇ ਆ, ਕਿੰਨਾ ਕੁ ਟਾਈਮ ਮੈਂ ਹਨਾ ਅੰਦਰ ਵੜ ਕੇ ਬਹਿ ਜਾ ਕਰਾਂ, ਜੇ ਮੈਂ ਬਾਹਰੇ ਬਹਿਨੀ ਔਖਾ ਗਾ।
ਕੋਈ ਨਾ। ਕੋਈ ਨਾ, ਤੂੰ ਫਿਕਰ ਨਾ ਕਰ, ਕੱਲ ਤੋਂ ਨਹੀਂ ਆਉਂਦਾ ਤਾਂ ਮੈਂ ਕਰਦਾ ਕਾਲਡਾ। ਉਹ ਐ ਤਾਂ ਨਹੀਂ ਲੋਟ ਆਉਂਦਾ। ਦਾਰੂ ਪੀ ਕੇ ਦਾ ਮਤਲਬ ਹੀ ਨਹੀਂ ਆਪਣੇ ਘਰੇ ਆਉਣ ਦਾ, ਬੁੜੀਆਂ ਲਵੇ ਉਹਦਾ ਕੀ ਮਤਲਬ ਦਾਰੂ ਪੀ ਕੇ ਆਉਣ ਦਾ?
ਉਹੀ ਤਾਂ ਗੱਲ ਆ, ਹੁਣ ਜਦੋਂ ਭਾਈ ਕਹਿਤਾ ਬਾਹਰ ਚੋਂ ਵੀ ਉਹ ਹੈ ਨੀਗਾ।
ਕੋਈ ਨਾ, ਮੈਂ ਤੜਕੇ ਉਹਦੇ ਘਰੇ ਹੀ ਜਾ ਕੇ ਆਉਂਗਾ।
ਹਾਂ, ਜਾਇਓ। ਮੈਂ ਤਾਂ ਐਂ ਕਹਿੰਦੀ ਸੀ ਵੀ ਹਨਾ ਉਹਨੂੰ ਕਹਿ ਦਿਓ ਭਈ ਸਾਡੇ ਘਰੇ ਦਾਰੂ ਪੀ ਕੇ ਨਾ ਆਇਆ ਕਰ, ਸੋਫੀ ਵਿਸਾਖਾ।
ਕੋਈ ਨਾ, ਮੈਂ ਕਹਿ ਦੂੰਗਾ, ਤੂੰ ਫਿਕਰ ਨਾ ਕਰ, ਅੱਜ ਤੋਂ ਬਾਅਦ ਨਹੀਂ ਆਉਂਦਾ।
ਠੀਕ ਆ।
ਉਹਦਾ ਮੈਂ ਕਰਦਾ ਕਾਲਡਾ।